ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਮਨ ਦਿਓਲ ਦੇ ਬਾਰੇ, ਜੋ ਕਿ ਇੰਸਟਾਗ੍ਰਾਮ ਤੇ ਮੱਖੀ ਦੇ ਨਾਮ ਤੋਂ ਕਾਫੀ ਜ਼ਿਆਦਾ ਫੇਮਸ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਰਮਨ ਸਭ ਤੋਂ ਪਹਿਲਾਂ ਟਿਕਟੌਕ ਤੇ ਫਨੀ ਵੀਡੀਓਜ਼ ਬਣਾਉਂਦੀ ਸੀ, ਉਸ ਤੋਂ ਬਾਅਦ ਇੰਸਟਾਗ੍ਰਾਮ ਤੇ ਵੀਡੀਓਜ਼ ਬਣਾਈਆਂ ਅਤੇ ਬਹੁਤ ਹੀ ਜ਼ਿਆਦਾ ਫੇਮਸ ਹੋ ਗਈ, ਜਿਸ ਤੋਂ ਬਾਅਦ ਲੋਕਾਂ ਨੇ ਉਹਨੂੰ ਮੱਖੀ ਦੇ ਨਾਮ ਤੋਂ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਇਹ ਵੀਡੀਓ ਇੱਕ ਵਿਆਹ ਦੇ ਸਮਾਗਮ ਦੀ, ਜਿੱਥੇ ਕੁਝ ਦਿਨ ਪਹਿਲਾਂ ਰਮਨ ਅਤੇ ਉਸ ਦਾ ਹਸਬੈਂਡ ਗਏ ਹੋਏ ਸੀ। ਉੱਥੇ ਇੱਕ ਗਾਣਾ ਚੱਲ ਪਿਆ, ਜੋ ਕਿ ਗਾਣਾ ਨਛੱਤਰ ਗਿੱਲ ਦਾ ਸੀ।
Raman
Deol ਦੇ ਹਸਬੈਂਡ ਨੇ ਉਸ ਨੂੰ ਉਸ ਗਾਣੇ ਤੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਰਮਨ ਦਿਓਲ ਦੇ ਦੰਦਾਂ ਨੂੰ ਲੈ ਕੇ ਉਸ ਦੇ ਹਸਬੈਂਡ ਨੇ ਉਸ ਦੇ ਦੰਦਾਂ ਦੇ ਵੱਲ ਇਸ਼ਾਰੇ ਕਰ ਕਰਕੇ ਕਿਹਾ ਕਿ ਤੇਰੇ ਦੰਦ ਵਿੰਗੇ ਟੇਢੇ ਹਨ, ਇਹਨਾਂ ਨੂੰ ਸਿੱਧਾ ਕਰਾਉਣਾ ਪੈਣਾ ਹੈ। ਅਤੇ ਕਮੈਂਟਾਂ ਵਿੱਚ ਵੀ ਲੋਕਾਂ ਨੇ ਕਿਹਾ ਕਿ ਹਾਂ, ਤੁਸੀਂ ਸਹੀ ਕਹਿ ਰਹੇ ਹੋ, ਗਾਣਾ ਵੀ ਬਿਲਕੁਲ ਸਹੀ ਲੱਗਿਆ, ਰਮਨ ਦੇ ਦੰਦ ਸਹੀ ਕਰਵਾਉਣ ਵਾਲੇ ਹਨ। ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਕਿਸੇ ਨੂੰ ਟਰੋਲ ਕਰਨਾ ਉਸਦੀ ਕਿਸੇ ਪਰਸਨਲ ਚੀਜ਼ ਨੂੰ ਲੈ ਕੇ ਕਿਸ ਹੱਦ ਤੱਕ ਸਹੀ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।